ਤਾਂ ਫੜਾ ਜੀ ਹੋਰ ਦੱਸ ਬਾਈ ਯਾਰ, ਕਿਉਂ ਰਹੀ ਯਾਰ
ਓ ਬਾਈ ਯਾਰ, ਇੰਨੇ ਨਹੀਂ ਹੁੰਦਾ ਇਹਨਾਂ ਨੇ, ਹੈ ਨਹੀਂ ਰੋਟੀ ਯਾਰ, ਨਹੀਂ ਹੈ ਨਹੀਂ। ਤੂੰ ਵੀ ਦੱਸ, ਤੇਰਾਂ ਦੀ ਹੈ ਨਹੀਂ ਹੈ ਨੰਨੂ ਲਾ ਯਾਰ, ਕੀ ਕਰਨਾ ਪੱਕੀ?
ਯਾਰ।
ਬਸ ਕਹਿ ਦੇ, ਤੂੰ ਕਹਿ ਦੇ।
ਹਾਂ, ਜਾਂ ਪੈਂਹਠ ਸੌ ਦੀ ਹੋ ਗਈ, ਖੜ।
ਨਹੀਂ ਨਹੀਂ ਬਾਈ, ਨਹੀਂ ਨਹੀਂ ਯਾਰ, ਨਹੀਂ ਬਾਈ ਯਾਰ, ਨਹੀਂ ਪੈਂਹਠ ਸੌ ਦੀ ਗਿਆਰਾਂ ਸੌ ਘੱਟ ਨਹੀਂ ਹੁੰਦਾ।
ਕਿੰਨੇ ਦੇਣੀ ਆ ਪਰ? ਖੜ ਕੇ ਸੌਦਾ ਕਰ, ਕੋਈ ਡਰ ਨਾ ਰੋਟੀ। ਕਿੰਨੇ ਦੇਣੀ? ਹਾਂ ਨਾ, ਹਾਂ ਨਾ, ਕੋਈ ਛੱਡ ਕੇ।
ਦਸ ਹਾਂ ਨਹੀਂ ਦੱਸੀ ਆ ਜਮਾ ਨੌ ਹਜ਼ਾਰ ਤੂੰ ਕਿਹੜੇ ਬਲਾ ਮਿਲੀ ਯਾਰ ਤੈਨੂੰ ਕਿਹੜਾ।
ਉਹ ਨੌ ਕਿਹੜਾ ਲਾ ਗਿਆ, ਐਵੇਂ ਥੱਕ ਗਿਆ। ਫੜ, ਪੂਰੇ ਸੱਤ ਦੀ ਕਰਤੀ।
ਨਹੀਂ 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 ਬਾਈ, ਨਹੀਂ ਨਹੀਂ ਯਾਰ, ਨਹੀਂ ਨਹੀਂ, ਉਹ ਨਹੀਂ ਨਹੀਂ ਹੁੰਦੀ ਯਾਰ ਬਾਈ, ਨਹੀਂ ਹੁੰਦੀ।
ਬੋਲੀ ਨਾ, ਬੋਲੀ ਨਾ, ਇੱਧਰ ਹੋ ਜਾ, ਗੱਡੀ ਚੜਾ ਦੂਗਾ ਉੱਤੇ ਗੱਡੀ। ਉਹ ਪਾਲਾ ਕਹਿੰਦੀ, ਮੈਂ ਤਾਂ ਦਲਾਲ ਬੰਦਾ, ਤੇਰਾ ਮਾਣ ਕਰੀ ਜਾਂਦਾ।
ਉਹ ਬਾਈ ਯਾਰ, ਤਲਾ ਦਾ ਬੰਦਾ ਮਾਰਦਾ ਬਾਈ।
ਪਾਲਾ, ਖੁਸ਼ ਹੋ ਕੇ ਜਾਣ ਦੇ।
ਓਏ ਨੌ ਦਾ ਕਿਹੜੇ ਬਲਾ ਮਿਲੀ ਦੁਕਾਨ।
ਓਏ ਐਵੇਂ ਠੋਕ ਗਏ, ਉਹ ਬਚਕਾੜ ਮਾਰ ਕੇ ਨੌ ਵਾਲੀ ਦਾ ਨਾ ਵੇਖੇ ਨਾ ਕਰੇ ਅਗਲਾ ਕੋ।
ਓਏ ਠੋਕ ਹੋਗਾ ਮਗਰ ਫਿਰਦੇ ਆ, ਮਗਰ ਫਿਰਦੇ ਹੁਣ ਤਾਂ ਉਹਦਾ ਆਉਂਦਾ ਮੈਂ ਜਿਹਨੂੰ ਮਰਜ਼ੀ ਫੜਾ, ਮਗਰ ਫਿਰਦੇ ਆ ਨੌ।
ਹਾਂ, ਜਾ ਪਾਲਾ। ਹਾਂ, ਨਹੀਂ ਯਾਰ, ਨੌ ਵਾਲੀ ਕਿੱਥੇ ਆਈ?
ਨਹੀਂ ਨਹੀਂ, ਮਗਰ ਫਿਰਦੇ ਬਈ।
ਦੇ ਦੇ ਓਏ, ਭਰਾ ਦੀ ਮੰਨ ਜਾ ਮੇਰੀ ਜੱਗੀ, ਪੱਕਾ ਬੰਦਾ, YouTube ਦੇ ਸੌਦੇ ਹੁੰਦੇ ਆ ਮੇਰੇ, ਕਹਿ ਕੇ ਰੋਟੀ ਲੈ ਲਾਂਗੇ, ਠੱਗੀ ਐ ਨਹੀਂ ਸਾਡੇ ਯਾਰ।
ਨਹੀਂ ਬਈ ਯਾਰ, ਭਾਈ ਯਾਰ ਮੈਂ ਤਾਂ ਦੱਸ ਨਹੀਂ ਨਹੀਂ, ਉਹਦਾ ਮੈਨੂੰ ਮੈਂ ਵੇਖਦਾ, ਉਹਦਾ ਮੈਂ ਜਾਣਦਾ, ਮੈਂ ਵੇਖਦਾ ਵੀਡੀਓ ਵੇਖਦਾ।
ਹਾਂ, ਦੇ ਦੇ ਫਿਰ, ਮੇਰੀ ਤਾਂ ਬਣ ਜਾ।
ਨਹੀਂ ਯਾਰ,
ਲੈ ਹੁਣ ਇੱਕੋ ਹੀ ਕਹਿ ਦੇ ਹਾਂ ਨਾ ਵੀ ਜੱਗੀ ਤੇਰੇ ਤੇ ਨੇ, ਇੱਕੋ ਹਾਂ ਨਾ, ਹਾਂ ਨਾ।
ਨਹੀਂ ਹਾਂ ਨਹੀਂ, ਹਾਂ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਕੋਈ ਗੱਲ ਨਹੀਂ ਯਾਰ, ਲੈ ਜਾ ਘਰੇ ਵਾਪਸ ਲੈ ਜਾ।
ਨੌ ਦੀ ਨਹੀਂ ਵੇਖਦੀ ਜਾਇਜ਼ ਦੱਸ, ਇੱਕੋ ਹੀ ਛੰਡ ਕੇ।
ਨਹੀਂ ਯਾਰ, ਨਹੀਂ ਨਹੀਂ ਹੁੰਦੀ ਭਾਈ, ਨਹੀਂ ਹੁੰਦੀ, ਉਹ ਨਹੀਂ ਹੁੰਦੀ ਯਾਰ, ਨਹੀਂ ਯਾਰ, ਨਹੀਂ ਹੁੰਦੀ।
ਪਚੱਤਰ ਸੌ ਦੀ ਹੋ ਗਈ, ਫੜ ਫੜ ਯਾਰ, ਦੇਤੀ ਮੈਂ, ਫੜਾ ਦੀ ਗੱਲ। ਦੇ ਪੈਸੇ ਬਾਈ, ਦੇ ਦੇਤੀ ਯਾਰ ਪਚੱਤਰ ਦੀ, ਪਾਲਾ ਖੁਸ਼ ਹੋ ਕੇ ਦੇ ਪੈਸੇ।
ਉਹ ਯਾਰ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਪ੍ਰਧਾਨ ਯਾਰ, ਉਹ ਮੰਨ ਤਾਂ ਲਈ ਪ੍ਰਧਾਨ ਤੇ ਨਹੀਂ ਹੁੰਦੀ ਪ੍ਰਧਾਨ ਯਾਰ, ਯਾਰ ਨਹੀਂ ਹੁੰਦੀ ਯਾਰ ਆਪਾਂ ਬਈ।
ਓਏ ਮੰਨੀ ਦੀ ਬੰਦਿਆ ਮਾਰੀ ਜਾਣੀ ਖੜ ਤੇ ਯਾਰ, ਨਾ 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 ਕਰ, ਨਾ ਨਾ ਮਾੜੀ ਹੁੰਦੀ ਆ।
ਉਹ ਯਾਰ ਨਹੀਂ, ਉਹ ਨਹੀਂ ਹੁੰਦੀ ਯਾਰ ਪ੍ਰਧਾਨ, ਨੌ ਹਜ਼ਾਰ ਤੱਕ ਮਰਜ਼ੀ ਫੜਾਇਆ, ਮਗਰ ਫਿਰ ਬੰਦ ਫਿਰਦੇ ਆ।
ਆ ਬੜੀ ਯਾਰ, ਆਪ ਗਿਣਤ ਲਾ ਮੋੜ ਦੀ।
ਉਹ ਨੋਟ ਕਰਨ ਨੂੰ ਕੀ ਆ ਯਾਰ? ਉਹ ਨਹੀਂ, ਨੋਟ ਨਹੀਂ, ਨੋਟ ਕਰਨ ਦਾ ਕੋਈ ਗੱਲ ਹੀ ਨਹੀਂ।
ਇੱਕ ਗੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਨਹੀਂ ਹੁੰਦੀ ਯਾਰ, ਨਹੀਂ ਨੋ ਇੰਨੀ ਨਹੀਂ ਹੁੰਦੀ ਯਾਰ, ਨਹੀਂ ਹੁੰਦੀ ਯਾਰ
ਖੁਸ਼ ਹੋ ਕੇ ਪਾਲਾ।
ਪ੍ਰਧਾਨ, ਮੰਨੇ ਨਹੀਂ ਹੁੰਦੀ ਯਾਰ ਬਈ,
ਅਜੇ ਵੀ ਨਹੀਂ ਹੁੰਦੀ ਯਾਰ।
ਕਿੰਨੇ ਕਹਤੇ?
ਪਚੱਤਰ
ਨਹੀਂ ਹੁੰਦੀ ਯਾਰ, ਆ ਲੈ ਬਈ ਯਾਰ, ਐਵੇਂ ਆਪਾਂ ਕੰਮ ਮਾਰਦੀ ਯਾਰ, ਨਹੀਂ ਹੁੰਦੀ ਪ੍ਰਧਾਨ ਮਾਰ ਬਈ ਯਾਰ।
ਨੌ ਦੀ ਮਹਿੰਗੀ ਹੈ, ਨੌ ਦੀ ਹੁੰਦੀ ਨਾ ਮੈਂ ਪਾ ਦਿੰਦਾ।
ਉਹ ਨਹੀਂ ਯਾਰ, ਕੋਈ ਗੱਲ ਹਾਂ, ਕੋਈ ਗੱਲ ਕੋਈ ਗੱਲ ਨਹੀਂ, ਆਪਾਂ ਕਾ ਲੈ ਜਾਂਗੇ ਵਾਪਸ ਆਪੇ ਹੋਰ ਵੇਖ ਨਹੀਂ ਯਾਰ, ਨਹੀਂ ਯਾਰ, ਉਹ ਨਹੀਂ, ਉਹ ਨਹੀਂ ਯਾਰ, ਲਿਖਾਈ ਆ ਸੌ ਚੱਕਰ ਹੁੰਦਾ, ਮੈਂ ਬੋਲਦਾ ਹੀ ਨਹੀਂ ਸੀ ਪ੍ਰਧਾਨ ਯਾਰ, ਸੌ ਸੌ ਰੁਪਏ ਪਿੱਛੇ ਬੋਲਦਾ ਹੈ।
ਮੈਂ ਵੀ ਰੋਜ਼ ਦਾ ਪੱਕਾ ਬੰਦਾ, ਤੇਰਾ ਮੱਥਾ ਮਰਾਈ ਆਵੀਂ ਦਾ ਮਰੇ ਫਾਇਦਾ ਨਹੀਂ। ਪਾਲਾ ਖੁਸ਼ ਹੋ, ਚੱਲ ਐ ਕਰ, ਲਿਖਾਈ ਨੰਨੂ ਦੇ ਦੇ, ਪਾਲਾ। ਮਾਝੀ ਦਿਓਗੇ, ਕਿਵੇਂ ਕਰਨੀ ਆ?
ਨਹੀਂ ਯਾਰ,
ਬਸ ਹੋਰ ਵੇਖ ਲਾਂਗੇ।
ਨਹੀਂ ਯਾਰ,
ਲਿਖਾਈ ਕਰਾ ਦੂਗਾ। ਮਹਿੰਗੀ ਫਿਰ ਉਹਨੂੰ ਲੜਿਆ ਫੜ
ਉਹ ਉਹ ਤਾਂ ਗੱਲ ਹੈ ਯਾਰ,
ਉਹ ਨਹੀਂ ਯਾਰ, ਕੀ ਖਾਣੇ ਆ।
ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ, ਉਹ ਨਹੀਂ ਯਾਰ, ਇੱਥੇ ਨਹੀਂ ਅੱਠ ਹਜ਼ਾਰ ਨਹੀਂ ਆ ਲੈ
ਲੈ ਦੇਣੀ ਦੇ ਦੇ, ਨਹੀਂ ਰੱਖ ਲਾ, ਚੱਕ ਚੱਕ ਲਾ। ਦੇਣੀ ਕਿੰਨੇ ਆ? ਦੇਣੀ ਕਿ ਨਹੀਂ? ਜਾ ਰੱਖ ਲਾ, ਮੇਰੀ ਖੁਸ਼ੀ ਆ, ਫੜਾ ਦੇ। ਅੱਠ ਬੱਕਰੀ ਗਿੱਦੜੀ ਆ, ਨਿੱਕੀ ਆ, ਨੌ ਹੀ ਲੈ ਲੈਂਦਾ, ਕੱਦ ਵਾਲੀ ਤਾਂ ਹੁੰਦੀ ਕਿ ਨਹੀਂ?
ਇਹ ਬੜਾ ਨੌ ਚੱਕ ਨਾ ਕਿਹੜੀ ਦਾ ਕਿਤੇ ਤੋਂ ਭਾਈ ਯਾਰ ਕਿਉਂ
ਕਿੰਨੇ ਬਰਹਾਨ ਆ? ਨੌ ਚ ਛੱਡ ਕੀ ਕਰਨਾ? ਨੌ ਚ ਛੱਡ ਕੇ ਨੌ ਦੀ ਤਾਂ ਹੀ ਲੈਣੀ ਨਹੀਂ।
ਨੌ ਨਹੀਂ ਯਾਰ, ਨੌ ਤੋਂ ਘੱਟ ਹੁੰਦੀ ਨਹੀਂ।
ਨੌ ਦੀ ਮਹਿੰਗੀ ਆ, ਨੌ ਦੀ ਮਹਿੰਗੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਆ ਲੈ ਫੜੀ,
ਉਹ ਨਹੀਂ ਯਾਰ ਭਾਈ, ਕੀ ਕਰਨਾ ਯਾਰ?
ਅੱਠ ਹਜ਼ਾਰ ਦੋ ਸੌ ਦੀ ਲੈ ਫਾੜੀ ਜਾ, ਜਾਣ ਦੇ ਪਰੇ ਯਾਰ।
ਨਹੀਂ ਯਾਰ ਭਾਈ ਯਾਰ, ਉਹ ਨਹੀਂ ਯਾਰ, ਨਹੀਂ ਜਾਂਦੇ ਯਾਰ, ਹੈਗੀ ਆ, ਹੈਗਾ ਬਾਤ ਆਪਾਂ ਹੁੰਦੇ ਆ ਫੜਾ ਦਿੰਦੇ।
ਚੱਲ ਤਿਰਾਸੀ ਸੌ ਦੀ ਹੋ ਗਈ, ਪਾਲਾ।
ਓ ਯਾਰ ਭਾਈ ਯਾਰ, ਫੇਰ ਉਹੀ ਗੱਲ,
ਲੈ ਐਂ ਕਰੀ ਓਏ, ਇੱਕ ਹੀ ਲਾਸਟ ਆ ਮੇਰਾ ਤੈਨੂੰ ਚੈਨ ਗੱਲ ਸੁਣਾ ਮੇਰੀ, ਭਾਵੇਂ ਮਿਹਨਤਾਂ ਕਰ ਲਈ, ਮੈਂ ਤੈਨੂੰ ਇੱਥੇ ਫੜਾ ਦੇਣੀ।
ਉਹ ਲੈ ਯਾਰ। ਸਹੀ ਯਾਰ। ਉਹ ਯਾਰ ਨਾ ਮੈਂ।
ਜਿਆਦਾ ਗੱਲ ਸੁਣ,
ਉਹ ਨਹੀਂ ਯਾਰ, ਬਾਹਲਾ ਵਧਾਈ ਜਾਂਦਾ ਤੂੰ।
ਨਹੀਂ ਯਾਰ।
ਜਿਆਦਾ ਬੱਕਰੀ ਦੇ ਦੇ ਜਾਂ ਰੱਖ ਲਾ ਆਪ, ਖੁਸ਼ ਹੋ ਕੇ ਦੇਣੀ ਆ ਦੇ ਦੇ, ਨਹੀਂ ਤਾਂ ਤੇਰੀ ਬੱਕਰੀ ਰੱਖ, ਸਾਡੇ ਪੈਸੇ ਰੱਖ, ਵੱਧ ਵਿਕੇ ਦੇ ਅੱਜ ਤੱਕ।
ਲੈ ਕੀ ਆ? ਕੀ ਆ?
ਹੋਰ ਸਹੀ ਆ ਹੁਣ।
ਹੋ ਰਾਜਾ ਦੇ ਦੀ ਮੈਨੂੰ ਇਸ ਮੰਗਲਵਾਰ ਪੈਸੇ ਫੜਾ ਜੀ, ਇੱਥੇ ਹੁੰਦਾ ਮੈਂ।
ਦੋ ਚਾਰ ਸੌ ਦਾ ਹੀ ਮਾਨ ਹੈ ਨਹੀਂਗਾ ਯਾਰ ਪਤਾ।
ਜਾ ਲੈ ਜਾ ਬੱਕਰੀ ਵੀ ਲੈ ਜਾ, ਆ ਬੰਦਾ ਸੁਣੀ ਜਾਂਦਾ, ਪੈਸੇ ਵੀ ਲੈ ਜਾ।
ਲੈ ਯਾਰ। ਕਿੰਨੇ ਆ ਇਹ?
ਜਾ ਹੈ ਗਿਣ ਲਾ ਪਚਾਸੀ ਸੌ ਚੁਰਾਸੀ ਸੌ
ਕਿੰਨੇ ਕਿੰਨੇ ਆ? ਇੱਕ ਮਿੰਟ, ਫੜ ਫੜ ਪੈਨ ਫੜ ਲੈ, ਇੱਕ ਮਿੰਟ ਗੱਲ ਕਰ ਲੈ।
ਕਰ ਲਾ। ਜਾਂ ਬੱਕਰੀ ਵੀ ਲੈ ਜਾ ਤੇ ਪੈਸੇ ਵੀ ਲੈ ਜਾ, ਵੀਰਵਾਰ ਪੈਸੇ ਮੋੜ ਜੀ ਸਾਡੇ ਇੱਥੇ ਆ ਕੇ। ਕਿਹੜੀ ਬਾਈ?
ਸੱਤ ਹਜ਼ਾਰ
ਹੋਰ ਕੀ?
ਬਈ ਇਹ ਸੌ ਦੀ ਗੱਲ ਹੁੰਦੀ, ਮੈਂ ਕਦ ਛੱਡ ਦਿੰਦਾ ਯਾਰ।
ਨੌ ਦੀ ਮਹਿੰਗੀ ਆ ਯਾਰ ਬਾਈ, ਨੌ ਜੋ ਤੂੰ ਵੀ ਛੱਡ ਕੁਛ ਹੈ ਨਾ ਵੀ।
ਯਾਰ ਨਹੀਂ ਨਹੀਂ ਯਾਰ। ਨਹੀਂ ਯਾਰ, ਨਾ ਮੈਨੂੰ ਆਪ ਕਿਉਂ ਮਰਜ਼ੀ ਫੜਾ ਦੋ।
ਉਹ ਯਾਰ ਸੌ ਦੋ ਸੌ ਦਾ ਵੀ ਮਾਨ ਹੈ ਨਹੀਂਗਾ।
ਭਾਈ ਯਾਰ, ਸੌ ਦੋ ਸੌ ਮੈਂ ਛੱਡੀ ਯਾਰ, ਕਰ ਦੂੰਗਾ। ਨਹੀਂ ਉਹ ਯਾਰ, ਨਹੀਂ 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 ਨਹੀਂ।
ਚੱਲ ਐਂ ਕਰ ਯਾਰ, ਨਾ ਛੱਡ, ਛੱਡੀ ਛੱਡੀ ਛੱਡ, ਅਸੀਂ ਜਾਂ ਬੱਕਰੀ ਦੇ ਦੀ ਜਾਂ ਰੱਖ ਲਈ। ਲੈ ਅਸੀਂ ਤੇਰਾ ਮਾਣ ਕਰਨਾ ਹੁਣ ਤੈਨੂੰ ਇਹ ਤੋਂ ਬਾਅਦ ਜੇ ਤੂੰ ਮੈਨੂੰ YouTube ਤੇ ਵੀਡੀਓ ਵੇਖਦਾ ਨਾ, ਜੇ ਕਦਰ ਕਰਦਾ ਆ ਚੱਲੀ ਜਾਂਦਾ ਕੈਮਰਾ, ਜਾਂ ਤਿੰਨ ਸੌ ਘੱਟ ਨੌ ਦੀ ਹੋ ਗਈ ਸਾਡਾ ਮਾਰੇ ਲੈ ਜਾਏ, ਜਾਂ ਤਿੰਨ ਸੌ ਘੱਟ ਪਾਲਾ ਤਿੰਨ ਸੌ ਦੇ, ਤਿੰਨ ਸੌ ਦੇ ਬੰਦੇ ਆ ਨਹੀਂ ਅਸੀਂ, ਤਿੰਨ ਸੌ ਦੇ ਵੀ ਨਹੀਂ ਫਿਰ ਉਹ ਫਿਰ ਕੀ ਹੈ ਯਾਰ?
ਕੀ ਆ? ਕੀ ਆ? ਕੀ ਆ? ਹਾਂ। ਹਾਂ ਯਾਰ, ਲੈ ਯਾਰ, ਨਹੀਂ ਯਾਰ। ਓ ਯਾਰ ਭਾਈ, ਓ ਯਾਰ ਭਾਈ ਯਾਰ, ਤਿੰਨ ਸੌ ਬੰਦਾ ਉਹ ਲੱਖ ਲੱਖ ਰੁਪਏ ਦਾ, ਉਹ ਲੱਖ ਰੁਪਏ ਦਾ ਬੰਦਾ।
ਤੇ ਫਿਰ ਉਹ ਤਿੰਨ ਸੌ ਦਾ ਕੀ ਹੁੰਦਾ? ਮਾਣ ਹੀ ਨਹੀਂ ਤਿੰਨ ਸੌ ਦਾ ਸਾਡਾ।
ਉਹ ਯਾਰ, ਲੱਖ ਰੁਪਏ ਬੰਦਾ, ਲੱਖ ਰੁਪਏ ਦਾ।
ਜਾਂ ਪਾਲਾ ਖੁਸ਼ ਹੋ ਕੇ
ਨਹੀਂ ਯਾਰ, ਮੰਨੀ ਪਲੀਜ਼ ਯਾਰ, ਕਿਉਂ ਆਏਗਾ
ਐਡਾ ਸਰਦਾਰ ਹੋ ਕੇ ਪਲੀਜ਼ ਤਿੰਨ ਸੌ ਵਿੱਚ ਹੋਰ ਕੁਝ
ਸਰਦਾਰ? ਉਹ ਤਿੰਨ ਸੌ ਨੌ ਨੌ ਮੈਂ ਕਿਹਾ ਮਰਜ਼ੀ ਫੜਾ ਸਕਦਾ ਯਾਰ, ਨੌ ਦਾ ਕਿ ਜਾਂਦਾ ਹੋਈ ਫੜਾ।
ਲੈ ਕਰ ਫੜਾ ਨਾ ਆਉਂਦੀ, ਇੱਥੇ ਹੀ ਖੜੇ ਆ ਅਸੀਂ, ਫੜੀ ਰੱਖ ਪੈਸੇ।
ਲੈ ਕੋਈ ਨਹੀਂ।
ਜਦੋਂ ਤੇਰਾ ਮਾਨ ਦਾ ਬੋਹਣੀ ਦਾ ਟਾਈਮ ਆ, ਦੇ ਪਰੇ
ਆ ਲੈ ਫੜਾ ਯਾਰ।
ਲੈ ਫੜ।
ਕੀ ਆ? ਕਿੰਨੇ ਕੀ ਹੋ ਗਿਆ?
ਦੋ ਸੌ ਘੱਟ ਨਾ ਆਉਂਦੀ ਹੋਈ, ਦੋ ਸੌ ਘੱਟ ਕਰਤੀ। ਹੁਣ ਤਾਂ ਮੰਨ ਜਾ ਭਰਾ ਦੀ ਯਾਰ, ਦੋ ਸੌ ਮੈਂ ਤਾਂ ਤੂੰ ਹੀ ਛਡਾ ਲੈਂਦਾ ਯਾਰ, ਮਾਨ ਕਰ ਲੈ ਜਾ ਨੰਨੀ।
ਆਏ ਨਾ ਕਰ,
ਲੈ ਆ ਪੈਸੇ ਖਰੇ ਕਰ, ਪਰ ਪੈਸੇ ਆ ਮੈਨੂੰ ਫੜਾ ਦੇ ਬੱਕਰਾ, ਪੈਸੇ ਪੈਸੇ ਖਰੇ ਕਰ, ਪੈਸੇ ਦਾ ਖਰੇ ਕਰ ਲੈ ਯਾਰ। ਤੁਸੀਂ ਲੋਕ ਆ ਦੂਜੇ ਭਾਵੇਂ ਤੁਹਾਡੇ ਕੋਈ ਲੈ ਕੇ ਮੂੰਹ ਕਰ ਜੇ ਤੁਹਾਡੇ ਖਰਚਾ ਕਰਾ ਦਾ ਦੋ ਸੌ ਘੱਟ ਨਾ ਹੋ ਯਾਰ।
ਯਾਰ ਆਏ ਨਾ ਕਰ ਯਾਰ।
ਹੁਣ ਕਾਕੇ ਯਾਰ ਕੀ ਆ ਫਿਰ ਝਰਕਾਈ ਕੀ ਲੈਣ ਆਊਗਾ ਯਾਰ, ਉਹਨੂੰ ਬਣਿਆ ਕੋਈ ਨਾ।
ਇੱਕ ਨੋਟ ਵੱਧ ਕਰਿਆ ਕਰ।
ਹੂੰ ਸਾਰੇ ਪੈਸੇ ਖਰੇ ਕਰ ਕੀ ਕਾਕੇ ਭਰਾਵਾਂ ਵਾਲੀ ਯਾਰ, ਊਂ ਲਿਆ ਜਾਓ ਬੱਕਰੀ ਆ ਕਿ ਨਹੀਂ ਬਈ?
ਸੌਦੇ ਨਹੀਂ ਹੁੰਦਾ,
ਸੌਦੇ ਦਾ ਆਇਆ ਮੁੜ ਕੇ ਤੈਨੂੰ ਭੁਲੇਖਾ ਲੱਗੇ ਉਹਨੂੰ ਲੱਗੇ ਨਾ।
ਲੋਕੀ ਗੱਲ ਨਹੀਂ ਬਣਦੀ।
ਆਪਣਾ ਰਾਜੇ ਸੱਚ ਦਾ ਸੌਦਾ।
ਹਾਂ, ਹੱਥ ਆਟੋ ਹੈ
ਗੱਲ ਸੁਣਾ ਮੇਰੀ, ਸੌ ਦੋ ਸੌ ਨੇ ਬਾਈ ਨਾਲ ਨਹੀਂ ਆਣਾ, ਬੰਦੇ ਦੀ ਕਦਰ ਨੇ ਵਿਚਾਰਾ ਕਿੱਥੋਂ ਚੱਲ ਕੇ ਆਇਆ।
ਕਿੰਨੇ ਦਾ ਬੱਚਾ ਕਿੰਨਾ ਹੋਇਆ? ਚੱਲ ਗਿਆ ਬਸ।
ਦੋ ਸੌ ਇਹ ਨੌ ਦੀ ਕਹਦਾ ਦੋ ਸੌ ਘੱਟ ਕਰਤੀ
ਯਾਰ ਭਾਈ।
ਕੱਲੀ ਆ ਕੱਲੀ
ਆ ਕਰਨੀ ਸਹੀ ਆ ਜੀ, ਦੇ ਦੇ ਮੇਰੀ ਮੰਨ ਜਾ, ਅੱਜ ਮੰਨ ਜਾ।
ਯਾਰ ਕੇ
ਅੱਗੇ ਮੈਂ ਤੈਨੂੰ ਨਾ ਗੱਲ ਸੁਣ, ਆਹ ਬੰਦਾ ਸੁਣੀ ਜਾਂਦਾ, ਕੋਈ ਸੌਦਾ ਲੈਣਾ ਮੈਂ ਤੈਨੂੰ ਹਜ਼ਾਰ ਪੰਜ ਸੌ ਘੱਟ ਦਵਾ ਦੂੰ।
ਕਰ ਕਰ ਨੋਟ ਕਰ ਯਾਰ।
ਹੁਣ ਚੋਟ ਹੀ ਕਰਾਈਏ ਦੋ ਸੌ, ਐ ਕਹਦੇ ਦੋ ਸੌ ਜੱਗੀ ਨੀ ਛੱਡਿਆ।
ਇੱਕ ਮਿੰਟ ਰੱਖ।
ਪੁੱਛ ਲਾ ਪੁੱਛ ਲਾ
ਮੇਰੀ ਗੱਲ ਸੁਣ, ਅੱਜ ਆ ਲੈ ਬੱਕਰੀ ਵੇਚਣ ਦੇ ਆਇਆ।
ਦੋਨ ਦੋਨੇ ਹੀ ਆ।
ਕੋਈ ਨਹੀਂ।
ਫੋਨ ਕਿਹਨੂੰ ਕਰਦਾ?
ਡੈਡੀ ਹੈ।